Jagshir Singh.
ਹੈਂ?
Jagshir Singh.
Jagdish ਹੈ?
Jagshir.
ਦਗਸ਼ੀਰ?
Jagshir.
Jagshir.
ਹਾਂਜੀ।
ਕਿਹੜਾ ਪਿੰਡ?
ਮੇਰਾ ਲੰਗਰਵਾਲ।
ਲੰਗਰਵਾ।
ਹਾਂਜੀ।
ਤੇ ਕੀ ਇੱਧਰ ਕਿੱਧਰ ਆਏ ਸੀ?
ਇੱਧਰ ਉਹ ਆਪਣੇ ਲੜਾਈ ਹੋਈ ਸੀ ਮੁੰਡੇ ਦੀ।
ਕਿਹੜੇ ਦੀ?
ਉਹਦੇ ਨਾਲ ਉਹ ਪਿੱਛੇ ਜਿਹੜਾ ਇਸ਼ਾਨ।
ਕੀ ਨਾਂ? ਅੱਛਾ।
ਤੇ ਇਹਨਾਂ ਗੱਲ ਹੋਈ ਸੀ ਤੇ ਉੱਥੇ ਆਪਣੇ ਘਣੀ ਅੱਡੇ ਤੇ ਖਲੋਤੇ ਆ ਤੇ ਉਹ ਫਿਰ ਇਹਦੀ ਤੇ ਇਹਦੀ ਲੜਾਈ ਹੋ ਗਈ ਦੋਵਾਂ ਦੀ। ਉਹ ਫਿਰ ਇਹ ਚੱਲ ਗਏ, ਇਹ ਸਾਰੇ ਚੱਲ ਗਏ ਤੇ ਬਾਅਦ ਚੋਂ ਅਸੀਂ ਇੱਥੇ ਆ ਗਏ ਤੇ ਇੱਥੇ ਆ ਕੇ ਬਸ ਇਹਨਾਂ ਨੂੰ ਦੱਸਿਆ ਵੀ ਉਹ ਇਹਦਾ ਲੜਾਈ ਹੋਈ ਤਾਂ ਉਹਨਾਂ ਕਿਹਾ ਨਾਲ ਲੜੋ।
ਤੁਸੀਂ ਦੱਸਣ ਹੀ ਆਏ?
ਹਾਂਜੀ।
ਤੇ ਫੇਰ ਇਹਨਾਂ ਫੜ ਲਿਆ। ਕਿੰਨੇ ਜਣੇ ਆਏ ਸੀ?
ਹਾਂਜੀ। ਕੌਣ?
ਤੁਸੀਂ ਇੱਥੇ ਕਿੰਨੇ ਜਣੇ ਆਏ ਸੀ? ਇੱਥੇ ਕਿੰਨੇ ਜਣੇ ਆਏ ਸੀ?
ਕੌਣ ਕੌਣ ਹੈ?
ਨਹੀਂ ਨਾ, ਉਹ 8 ਜਣੇ ਕਹਿਣ ਦੇ।
ਦੋਵੇਂ ਨਹੀਂ, ਉਹ ਕੈਮਰੇ ਸੀਸੀਟੀਵੀ ਫੁਟੇਜ ਹੈਗੀ ਆ।
ਕੌਣ ਕੌਣ ਸੀ?
ਘਰੇ ਵੀ ਕੈਮਰੇ ਲੱਗੇ, ਇੱਥੇ ਵੀ ਲੱਗੇ ਆ।
ਨਹੀਂ ਬੇਟਾ, ਦੱਸ ਦੋ, ਕੋਈ ਗੱਲ ਨੀ।
ਚਾਰ ਚਾਰ ਜਣੇ।
ਹੈ?
ਕਾਕੇ ਥੱਲੇ ਆ ਓਏ।
ਤੁਸੀਂ ਦੱਸ ਲੜਨੀ ਹੈ, ਦੱਸਣ ਆਏ ਸੀ?
ਦੋ ਰਾਹ ਦੱਸਣ ਆਏ, ਜਿਹੜੇ ਦੋ ਜਣੇ ਨਾ ਬਾਹਰੋਂ, ਉਹਨਾਂ ਨੂੰ ਰਾਹ ਦੱਸਣਾ ਵੀ ਆਹ ਘਰ ਹੈ ਇਹਨਾਂ ਦਾ।
ਆ ਕੀ ਨਾਂ ਤੇਰਾ?
ਨਾਮ ਮੇਰਾ ਜਰਮਨਦੀਪ ਸਿੰਘ।
ਹੈ?
ਜਰਮਨਦੀਪ ਸਿੰਘ।
ਕਿਹੜਾ ਪਿੰਡ?
ਪਿੰਡ ਸੀੜਾ ਜੀ।
ਕੀ ਇੱਥੇ ਕਿੱਧਰ ਆਏ?
ਇੱਥੇ ਦੱਸਣ ਹੀ ਆਏ ਆ ਵੀ ਮਤਲਬ ਤੁਹਾਡਾ ਮੁੰਡਾ ਇਦਾਂ ਲੜਨ ਡਿਆ, ਚਲੋ ਆਂਟੀ ਉਹਨੂੰ ਸਮਝਾਓ, ਮਤਲਬ ਨਾ ਗੱਲ ਕਰੀਏ ਕੋਈ, ਜਿਹੜੀ ਘਰ ਬੈਠੇ ਨਿਬੜ ਜਾਣੀ ਉਹ ਵਧੀਆ ਵਾ।
ਅੱਛਾ, ਤੇ
ਬਸ ਇਹ ਗੱਲ ਵੀ ਅਸੀਂ ਇੱਥੇ ਆਏ ਆ ਤੇ ਅਸੀਂ ਅੰਦਰ ਬੈਠੇ ਆ, ਇਹਨਾਂ ਕੁੱਟਿਆ ਵਾ।
ਕਿੰਨੇ ਜਣੇ ਆਏ ਸੀ?
ਹਾਂਜੀ।
ਕਿੰਨੇ ਜਣੇ?
ਅਸੀਂ ਆਏ ਆ ਇੱਥੇ ਆਪਾਂ ਚਾਰ ਜਣੇ ਆ ਜੀ।
ਇਹ ਚਾਰੇ ਜਣੇ ਦੱਸਣ ਹੀ ਆਏ ਸੀ?
ਹਾਂਜੀ।
ਚਾਰੇ ਜਣੇ ਇਹਨਾਂ ਨੂੰ ਦੱਸਣ ਹੀ ਆਏ?
ਨਹੀਂ, ਉਹ ਦੋ ਜਣੇ ਜਿਹਨਾਂ ਰਾਹ ਦੱਸਿਆ ਉਹਨੂੰ।
ਤੇ ਪਹਿਲਾਂ ਉੱਥੇ ਪਹਿਲਾਂ ਕੀ ਗੱਲ ਹੋਈ ਤੁਹਾਡੀ ਇਸ ਤੋਂ ਪਹਿਲਾਂ?
ਪਹਿਲਾਂ ਇਹਦੇ ਨਾਲ ਨਹੀਂ ਕੋਈ ਗੱਲ ਹੋਈ, ਇਹ ਕਿਸੇ ਹੋਰ ਤੋਂ ਪੈਣ ਡਿਆ ਸਾਨੂੰ।
ਨਹੀਂ ਚਲੋ ਜੀ, ਉਹ ਤੇ ਫਿਰ ਤੁਸੀਂ ਉਹਨਾਂ ਨਾਲ ਕਰਨੀ ਸੀ ਨਾ, ਇਹਦੇ ਨਾਲ ਕਿੱਧਰ ਆਏ ਸੀ?
ਇਹ ਪਿਆ ਪਹਿਲਾਂ ਨੂੰ ਮਤਲਬ ਵੀ ਉਥੋਂ ਜੋ ਗੱਲ ਉੱਥੇ ਲੜਾਈ ਹੋਈ ਆ।
ਇਹ ਮੁੰਡੇ ਦਾ ਕੀ ਨਾਂ?
ਇਹਦਾ ਨਾਂ ਕੀ ਹੈ? ਇਹਦਾ ਯੁਵਰਾਜ।
ਇਹ ਕਿਸੇ ਦੀ ਲੜਾਈ 'ਚ ਪਿਆ ਸੀ?
ਹਾਂਜੀ ਇਹ।
ਆਵਾਜ਼ ਆਉਂਦੀ? ਹਾਂਜੀ ਭਾਈ।
ਮੈਂ ਇੰਦਰਜੀਤ ਸਿੰਘ ਲਵਲੀ, ਲਵਲੀ ਜਿਊਲਰ ਦਾ ਮਾਲਕ, ਤੇ ਮੇਰਾ ਪਿੰਡ ਆ ਘਣੀਏ ਬਾਂਗਰ। ਮੈਨੂੰ ਘਰੋਂ ਅੱਜ ਫੋਨ ਆਇਆ ਵੀ ਦੋ ਤਿੰਨ ਗੁੰਡਾ ਅਨਸਰ ਜਿਹੜੇ ਆ ਘਰ ਦਾ ਬੂਹਾ ਖੜਕਾਉਣ ਡਏ ਆ, ਬੂਹਾ ਖੋਲੀਏ ਕਿ ਨਾ? ਮੈਂ ਕਿਹਾ ਨਹੀਂ, ਬਾਹਰੋਂ ਹੀ ਗੱਲ ਸੁਣੋ ਇਹਨਾਂ ਦੀ। ਕਹਿੰਦੇ ਵੀ ਮੇਰੀ ਘਰ ਦੀ ਨੂੰ, ਮੇਰੀ ਘਰ ਵਾਲੀ ਰੁਪਿੰਦਰ ਕੌਰ ਨੂੰ ਕਹਿੰਦੇ ਤੇਰੇ ਮੁੰਡੇ ਦਾ ਕੰਡਾ ਕੱਢ ਦੇਣਾ ਅਸੀਂ। ਮੈਂ ਕਿਹਾ ਵੀ ਕਿਹੜੀ ਗੱਲ ਆ, ਕੀ ਗੱਲ ਹੋ ਗਈ ਆ, ਇਹਨਾਂ ਨੂੰ ਪੁੱਛੋ ਸਹੀ। 10 ਮਿੰਟ ਲੱਗਦੇ ਆ ਜੀ ਫਤਿਹਗੜ੍ਹ ਚੂੜੀਆਂ ਤੋਂ ਆਉਣ ਤੇ, ਤੇ ਮੈਂ ਫੋਨ ਤੇ ਹੀ ਹੋਲਡ ਤੇ ਰਿਹਾ ਉਹਦੇ ਨਾਲ ਆਪਣੀ ਨਾਲ ਦੀ ਦੇ, ਤੇ ਆਣ ਕੇ 6 ਜਣੇ ਜਿਹੜੇ ਭੱਜ ਗਏ ਆ ਮੋਟਰਸਾਈਕਲਾਂ ਦੇ ਉੱਤੇ ਤੇ 2 ਜਣੇ ਸਾਡੇ ਕਾਬੂ ਆਏ ਆ। ਉਹਨਾਂ ਦੋਵਾਂ ਨੂੰ ਅਸੀਂ ਪੁੱਛਣ ਡਏ ਆ ਵੀ ਕੀ ਗੱਲ ਹੋਈ ਆ। ਮੰਨ ਲਓ ਮੇਰਾ ਸੁਨਿਆਰੇ ਦਾ ਕੰਮ ਆ, ਕੋਈ ਲੁੱਟ ਖੋਹ ਹੋ ਜਾਂਦੀ ਆ ਜਾਂ ਮੇਰੇ ਬੱਚੇ ਦਾ ਨੁਕਸਾਨ ਹੋ ਜਾਂਦਾ ਤੇ ਇਹਦਾ ਜ਼ਿੰਮੇਵਾਰ ਕੌਣ ਆ? ਇਹ ਸ਼ਰਾਰਤੀ ਅਨਸਰ ਜਿਹੜੇ ਉਹਦੇ ਜ਼ਿੰਮੇਵਾਰ ਹੋਣਗੇ।
ਠੀਕ ਹੈ ਜੀ। ਕੋਈ ਵੀ ਨੁਕਸਾਨ ਹੋ ਜਾਂਦਾ ਮੇਰਾ ਜਾਂ ਮੇਰੇ ਪਰਿਵਾਰ ਦਾ ਤੇ ਇਹ ਦੋਸ਼ੀ ਹੋਣਗੇ। ਜੇ ਇਹਨਾਂ ਦੀ ਕੋਈ ਗੱਲਬਾਤ ਸੀ ਮੈਨੂੰ ਦੱਸ ਦੇ। ਪੁਲਿਸ ਚੌਂਕੀ ਘਣੀਏ ਦੇ ਵਿੱਚ ਹੈਗੀ ਆ, ਥਾਣਾ ਘਣੀਏ ਦੇ ਬਾਂਗਰ ਹੈਗਾ ਹੈ, ਸਾਰਿਆਂ ਨੂੰ ਦੱਸ ਦੇ। ਸਾਡੇ ਹਲਕਾ ਵਿਧਾਇਕ ਬੈਠੇ ਆ, ਉਹਨਾਂ ਨੂੰ ਜਾ ਕੇ ਦੱਸ ਦੇ ਵੀ ਸਾਡੀ ਆਹ ਗੱਲ ਹੋਈ ਹੈ ਜੀ। ਇਹਨਾਂ ਨੂੰ ਕਿਸੇ ਨੂੰ ਦੱਸਣ ਦੀ ਗੱਲ ਹੀ ਨਹੀਂ ਸਮਝੀ, ਸਿੱਧਾ ਆ ਕੇ ਜਨਾਨੀਆਂ ਨੂੰ ਧਮਕੀਆਂ ਵੀ ਤੇਰੇ ਮੁੰਡੇ ਦਾ ਅਸੀਂ ਕੰਡਾ ਕੱਢ ਦੇਣਾ। ਤੇ ਜੇ ਮੇਰੇ ਮੁੰਡੇ ਦਾ ਨੁਕਸਾਨ ਹੁੰਦਾ ਜਾਂ ਸਾਡੀ ਦੁਕਾਨ ਦਾ ਨੁਕਸਾਨ ਹੁੰਦਾ ਜਾਂ ਸਾਡਾ ਨੁਕਸਾਨ ਹੁੰਦਾ ਤੇ ਇਹ ਦੋਸ਼ੀ ਹੋਣਗੇ। ਠੀਕ ਹੈ ਜੀ। ਇਹ ਮੇਰੀ ਛੋਟੀ ਧੀ ਆ, ਆ ਜਾਓ ਇੱਧਰ। ਇਹ ਜਿਨ੍ਹਾਂ ਨੂੰ ਧਮਕੀਆਂ ਦਿੱਤੀਆਂ ਉਹ ਤੁਹਾਡੇ ਸਾਹਮਣੇ ਆ ਰਹੇ ਆ।
ਆ ਵੇਖੋ, ਆਹ ਮਹੱਲਾ ਸਾਰਾ ਉਸ ਟਾਈਮ ਚੌਂਕ 'ਚ ਖਲੋਤੇ ਸੀ ਇੱਕਦਮ।
ਇਹਨਾਂ ਨੇ ਐਡੀ ਗੁੰਡਾਗਰਦੀ ਫੜੀ ਆ ਵੀ ਕਹਾਣੀ।
ਭਾਈ, ਤੁਸੀਂ ਲਾਣਾ ਕਿਹਨੇ ਮਾਈਕ ਆਪਣਾ?
ਜਵਰਾਜ ਦੀ ਮਦਰ ਆ। ਇਹ ਪੰਜ ਛੇ ਜਣੇ ਮੁੰਡੇ ਮੇਰੇ ਘਰ ਆਏ ਆ 2:40 ਤੇ ਆ ਕੇ ਨਾ ਦਰਵਾਜ਼ਾ ਖੜਕਾਇਆ। ਮੈਂ ਦਰਵਾਜ਼ਾ ਖੋਲਿਆ ਏ। ਮੈਨੂੰ ਆਂਦੇ ਆ ਵੀ ਜਵਰਾਜ ਦਾ ਘਰ ਇਹੋ ਹੀ ਆ? ਮੈਂ ਕਿਹਾ ਹਾਂਜੀ। ਆਖੇ ਉਹ ਠਾਰ ਲੈ ਕੇ ਗਿਆ ਅੱਡੇ ਤੇ ਆਂਟੀ ਜੀ। ਮੈਂ ਕਿਹਾ ਹਾਂ ਪੁੱਤ, ਕੀ ਗੱਲ ਹੋਈ ਆ? ਆਂਦੇ ਵੀ ਉਹਨੂੰ ਨਾ ਸਮਝਾ ਲਓ, ਉਹਦਾ ਇੱਕ ਅੱਧੇ ਦਿਨ ਚ ਕੰਡਾ ਕੱਢ ਦੇਣਾ ਜੇ। ਅਸੀਂ ਦੱਸਣ ਆਏ ਆ।
ਬਸ।
ਤੁਹਾਨੂੰ ਸਿਰਫ ਤੁਹਾਨੂੰ ਸਿਰਫ ਵਾਰਨਿੰਗ ਦਿੱਤੀ ਆ ਬਸ।
ਬਸ ਇਹਦੀ ਗੱਲ। ਹੋਰ ਨਹੀਂ ਕੋਈ ਗੱਲ।
ਬਸ ਇੰਨੀ ਗੱਲ ਇਹਨਾਂ ਨੇ ਮੇਰੇ ਤੇ ਮੇਰੇ ਰੰਗ ਉੱਡ ਗਏ ਇੱਕਦਮ ਵੀ ਪਤਾ ਨਹੀਂ ਕੀ ਗੱਲ।
ਇਹ ਫੋਨ ਤੇ ਮੇਰੇ ਨਾਲ ਹੋਲਡ ਸੀ ਜੀ ਉਦੋਂ।
ਇਧਰ ਆਓ।
ਸਾਡੀ ਗੱਲ ਸੁਣ ਲਈ।
ਸਾਡੇ ਹੁਣ ਘਰ ਦੇ ਬੰਦੇ ਬੈਠੇ ਆ, ਉਹ ਦੱਸਣਗੇ ਕੀ ਕਾਰਵਾਈ ਕਰਨੀ ਹੈ ਤੇ ਬੰਦਿਆਂ ਨੇ ਗੱਲਾਂ ਕਰਨੀਆਂ। ਜੋ ਕੁਝ ਸਾਨੂੰ ਪਤਾ ਹੈ ਉਹ ਤੁਹਾਨੂੰ ਅਸੀਂ ਦੱਸ ਚੁੱਕੇ ਹਾਂ ਬੜੀ ਕਲੀਅਰਲੀ। ਸਾਡਾ ਬਿਜ਼ਨਸ, ਸਾਡਾ ਆਪਣਾ ਘਰ ਦਾ ਬਿਜ਼ਨਸ ਹੈ, ਘਰ ਚ ਇਕੱਲੇ ਨਹੀਂ। ਮੈਂ 5 ਮਿੰਟ ਪਹਿਲਾਂ ਆਪਣੇ ਬੱਚਿਆਂ ਨੂੰ ਲੈਣ ਵਾਸਤੇ ਸਕੂਲ ਗਈ, ਮੇਰੀ ਜਠਾਣੀ ਘਰ ਇਕੱਲੀ। ਕੀ ਪਤਾ ਹੁਣ ਕੌਣ ਕਿਹੜੇ ਮਾਈਂਡ ਨਾਲ ਆਇਆ ਵਾ, ਸਾਨੂੰ ਤਾਂ ਨਹੀਂ ਨਾ ਪਤਾ।
ਹਾਂਜੀ, ਇਹ ਪਹਿਲਾ ਚਾਂਸ ਹੈ? ਪਹਿਲਾਂ ਕੋਈ ਇਦਾਂ ਦੀ ਵਾਰਦਾਤ ਹੋਈ?
ਨਹੀਂ, ਇਹ ਸਾਡਾ ਪਹਿਲਾ ਚਾਂਸ ਹੈ। ਹਾਂ, ਸਾਡਾ ਸਾਰਾ ਮਹੱਲਾ ਨਾਲ ਬੈਠਾ ਸੀ। ਮਹੱਲੇ ਵਾਲਿਆਂ ਨੂੰ ਪੁੱਛੋ ਤਾਂ ਬਿਆਨ।
ਹਾਂਜੀ, ਲਵਪ੍ਰੀਤ ਸਿੰਘ ਨਾਮ ਮੇਰਾ।
ਲਵਪ੍ਰੀਤ ਜੀ, ਕੀ ਗੱਲ ਹੋਈ ਸਾਰੀ?
ਸਰ, ਸਾਡੇ ਤੇ ਮਤਲਬ ਉਹ ਹੈਗੇ ਸੀ, ਮਤਲਬ ਕਿ ਇੱਧਰ ਪਰਿਵਾਰ ਦੇ ਵਿੱਚ ਆਪਣੇ ਭੈਣ ਵੱਲੋਂ ਉਧਰੋਂ ਹੈਗੇ ਸੀ। ਉਹ ਮੁੰਡੇ ਨੇ ਇਹਨਾਂ ਨੂੰ ਬੁਲਾਇਆ, ਇਹਨਾਂ ਨੇ ਇਹ ਮੁੰਡਿਆਂ ਨੂੰ। ਇਹ ਘੱਟੋ ਘੱਟ 15-20 ਜਣੇ ਸੀ। ਘਰ ਹਰ ਮਤਲਬ ਦਾਤ ਦੂਤ ਲਿਆ ਕੇ ਗੇਟ ਗੂਟ ਭੰਨਿਆ ਸਾਰਿਆਂ ਨੇ, ਚੀਜ਼ ਉਸੇ ਸਾਰੇ ਇਹਨਾਂ ਕੋਠੀ ਸਾਡੇ ਭੰਨਿਆ।
ਇਸ ਤਰ੍ਹਾਂ ਗੱਲ ਆ ਕੋਈ?
ਤਾਂ ਇਹ ਕੀਤੀ ਸੁਣਵਾਈ ਪੰਨੂ ਸਾਹਿਬ ਨੇ, ਸਾਡੀ ਕਿਹੜੀ ਸੁਣੀ ਸੀ ਇਹ ਗੱਲ?
ਸਾਡੇ ਬੱਚਾ ਘਰ ਹੀ।
ਇਹਨੂੰ ਹੋ ਗਏ 3 ਕੁ ਮਹੀਨੇ।
ਅੱਜ ਵੀ ਕੋਈ ਭੰਨ?
ਨਹੀਂ, ਅੱਜ ਤੇ ਨਹੀਂ ਕੀਤੀ, ਪਹਿਲਾਂ ਹੋਈ ਸੀ।
ਅੱਜ ਦੱਸਣੀ ਆਏ ਆ ਜੇ।
ਹਾਂਜੀ।
ਪਹਿਲਾਂ ਇਹਨਾਂ ਨੇ ਘਰ ਪੁੱਛਿਆ ਵੀ।
ਹਾਂਜੀ।
ਡਿਪਟੀ ਸਾਹਿਬ, ਕੀ ਇਹ ਸਾਰੀ ਘਟਨਾ ਤੇ ਕੀ ਤਫਤੀਸ਼ ਹੋਈ ਹੈ ਤੇ ਜਾਂਚ ਕਿਸ ਤਰੀਕੇ ਨਾਲ ਚੱਲ ਰਹੀ ਹੈ?
ਸਾਨੂੰ ਹੁਣੇ ਹੀ ਪਤਾ ਲੱਗਿਆ ਸੀ ਕਿ ਕੁਝ ਲੜਕੇ ਨੇ, ਇਹ ਪੜ੍ਹਨ ਵਾਲੇ ਲੜਕੇ ਨੇ, ਇਹਨਾਂ ਦੀ ਆਪਸ ਦੇ ਵਿੱਚ ਕੋਈ ਝਗੜਾ ਹੋਇਆ ਵਾ ਕਦੀ ਬੰਗਰ। ਅਸੀਂ ਇੱਥੇ ਪਹੁੰਚੇ ਹਾਂ, ਪਹੁੰਚ ਕੇ ਵੈਰੀਫਾਈ ਕਰ ਰਹੇ ਹਾਂ, ਪੜਤਾਲ ਕਰ ਰਹੇ ਹਾਂ ਤੇ ਵੀ ਤਹਿ ਤੱਕ ਜਾਵਾਂਗੇ ਕਿ ਇਹ ਝਗੜਾ ਕਿਉਂ ਹੋਇਆ। ਜਿਸ ਨੇ ਵਾਧਾ ਕੀਤਾ ਉਸ ਨੂੰ ਅਸੀਂ ਉਸ ਦੇ ਖਿਲਾਫ ਕਾਰਵਾਈ ਕਰਾਂਗੇ।
ਕਹਿਣਾ ਉਹਨਾਂ ਦਾ ਕਿ ਸਾਡੇ ਘਰ ਆ ਕੇ ਪਏ ਨੇ।
ਮੈਂ ਕਿਹਾ ਪੜਤਾਲ ਕਰ ਰਹੇ ਹਾਂ ਨਾ ਅਸੀਂ।
ਜੀ।
ਅਸੀਂ ਜਾਵਾਂਗੇ, ਸੀਸੀਟੀਵੀ ਫੁਟੇਜ ਵੀ ਦੇਖਾਂਗੇ, ਇਹਨੂੰ ਪੂਰੀ ਤਰ੍ਹਾਂ ਤਹਿ ਤੱਕ ਜਾ ਕੇ ਇਹ ਅਸੀਂ ਤਫਤੀਸ਼ ਕਰਾਂਗੇ।
ਦੱਸਿਆ ਕੁਛ ਉਹਨਾਂ ਨੇ, ਕਿੰਨੇ ਕੁ ਮੁੰਡੇ ਗਏ ਸੀ ਉਹਨਾਂ ਦੇ ਘਰ?
ਮੈਂ ਕਿਹਾ ਇਹ ਇਨੀਸ਼ੀਅਲ ਸਟੇਜ ਹੈਗੀ ਆ, ਕਾਫੀ ਲੋਕ ਆਏ ਆ, ਜ਼ਿਆਦਾ ਟਾਈਮ ਨਹੀਂ ਮਿਲਿਆ, ਅਸੀਂ ਕਰ ਰਹੇ ਹਾਂ।
ਇਹ ਜਿਹੜੀ ਗੱਲ ਦੱਸੀ ਆ, ਮੇਰੇ ਨਾਲ ਫੋਨ ਤੇ ਹੋਲਡ ਸੀ ਤੇ ਮੈਂ ਫੋਨ ਦੇ ਉੱਤੇ ਹੋਲਡ ਹੁੰਦਿਆਂ ਹੁੰਦਿਆਂ ਹੀ ਜਿਹੜਾ ਪਿੰਡ ਪਹੁੰਚ ਗਿਆ। 8-10 ਮਿੰਟ ਦਾ ਰਸਤਾ ਹੈ।
ਹਾਂਜੀ।
ਹਨਾ, ਤੇ ਬੱਚੇ ਦੇ ਕਰਕੇ ਸਾਰਿਆਂ ਨੂੰ ਫਿਕਰ ਹੁੰਦਾ ਹੈ। ਇੱਥੇ ਗੁੰਡਾਗਰਦੀ ਇੰਨੀ ਵੱਧ ਗਈ ਆ ਵੀ ਜਿਹਦੇ ਮਰਜ਼ੀ ਘਰ ਜਾ ਕੇ ਪੈ ਜਾਂਦੇ ਆ। ਆ ਜਿਹੜੇ ਆ ਗੁੰਡਾ ਅਨਸਰ ਅਸੀਂ ਫੜੇ ਆ, ਇਹਦੇ ਵਿੱਚ ਆ ਸਾਡੇ ਪਿੰਡ 'ਚ ਦੋ ਤਿੰਨ ਹੋਰ ਚਾਂਸ ਹੋਏ ਆ, ਉਹ ਵੀ ਸਾਡੇ ਨਾਲ ਨੇ, ਉਹ ਵੀ ਸਾਡੇ ਨਾਲ ਨੇ। ਆਓ ਆਂਟੀ, ਕਿੱਥੇ ਹੋ? ਆਓ ਇੱਧਰ। ਉਹਨਾਂ ਦੇ ਘਰ ਵੀ ਪਏ ਆ ਇਹ। ਉਹ ਤਰਲੇ ਹੀ ਕੱਢਦੇ ਰਹਿ ਗਏ ਆ, ਸਾਡੇ ਕੋਲ ਹੋ ਨਹੀਂ ਕੁਛ ਸਕਿਆ ਜੀ।
ਤੁਹਾਡੇ ਵੱਲ ਹੀ ਕਿਉਂ ਆਏ ਆ? ਕੀ ਗੱਲ ਆ? ਕੀ ਕੀ ਕਿਹੜੀ ਰੰਜਿਸ਼?
ਭਾਜੀ, ਸਾਡੀ ਸੁਨਿਆਰੇ ਦੀ ਦੁਕਾਨ ਆ, ਸਾਨੂੰ ਕੀ ਪਤਾ ਕੋਈ ਬਹਾਨਾ ਲੱਭ ਕੇ ਸਾਡੇ ਘਰ ਆ ਜੇ, ਅਸੀਂ ਕੀ ਕਰ ਸਕਦੇ ਆ?
ਇਹ ਮੁੰਡੇ ਨੂੰ ਪੁੱਛੋ ਨਾ।
ਮੰਨ ਲਓ ਇਹ ਬੱਚਿਆਂ ਨੂੰ ਪੁੱਛਿਆ ਜਾਵੇ ਸਾਡੇ ਘਰ ਕੀ ਕਰਨ ਆਏ ਆ। ਜੇ ਬੱਚਿਆਂ ਦੀ ਲੜਾਈ ਸੀ, ਥਾਣੇ ਇਨਫੋਰਮ ਕਰਦੇ, ਆਪਣੇ ਮਾਪਿਆਂ ਨੂੰ ਦੱਸਦੇ, ਹਲਕਾ ਵਿਧਾਇਕ ਨੂੰ ਦੱਸਦੇ, ਕਿਸੇ ਨੂੰ ਦੱਸਦੇ।
ਕਿੰਨੇ ਜਣੇ ਆਏ ਸੀ?
ਇਹ 8-9 ਜਣੇ ਸੀ ਜੀ।
ਕੋਈ ਹੱਥ ਹਥਿਆਰ ਵਗੈਰਾ ਫੜੇ?
ਬੜੇ ਇਹਨਾਂ ਦੇ ਦਾਤਰ, ਪਤਾ ਨਹੀਂ ਇਹਨਾਂ ਕੋਲ ਕੀ ਕੁਝ ਸੀ ਜੀ, ਪਤਾ ਹੀ ਨਹੀਂ ਕੀ ਕੁਝ ਆ।
ਮੌਕੇ ਤੇ ਕੋਈ ਵੀਡੀਓ ਹੈਗੀ ਤੁਹਾਡੇ ਕੋਲ?
ਮੌਕੇ ਤੇ ਕੈਮਰੇ 'ਚ ਰਿਕਾਰਡ ਹੋ ਗਈ ਜੀ, ਘਰ ਜਾ ਕੇ ਦੱਸਾਂਗੇ।
ਕਿੰਨੇ ਜਣੇ ਕਾਬੂ ਕੀਤੇ?
ਦੋ ਜਣੇ ਕਾਬੂ ਕੀਤੇ, ਨਾਮ ਦਾ ਨਹੀਂ ਪਤਾ।
ਕਾਬੂ ਕੀਤੇ ਆ।
ਐਸਐਚਓ
ਸਾਡੇ ਕੋਲੋਂ ਭੱਜ ਗਏ ਆ। ਇੱਕ ਪੰਜਾਬ ਬਾਜ਼ਾਰ ਵਾਲੇ ਪਾਸੇ,
ਬਾਕੀ ਜਾਂਦੇ ਅਸੀਂ ਮੋਟਰਸਾਈਕਲ ਤੇ ਵੇਖੇ ਆ।
ਸਾਹਮਣੇ ਆਉਣਗੇ ਤਾਂ ਪਛਾਣਾਂਗੇ। ਸਾਡੇ ਕੋਲ ਕੈਮਰੇ ਦੀ ਰਿਕਾਰਡਿੰਗ ਆ, ਸਾਡੇ ਘਰ ਦੇ ਕੈਮਰੇ ਲੱਗੇ, ਉਹਨਾਂ ਨੇ ਤੁਹਾਨੂੰ ਦਿਖਾਣਗੇ ਉਹ।
ਜਨਾਨੀਆਂ ਨੂੰ ਧਮਕਾਉਣ ਡੇ ਸਾਡੀਆਂ ਨੂੰ।
ਚੌਂਕੀ ਆਏ ਹੋ, ਕੀ ਕਰੀ ਪੁਲਿਸ?
ਪੁਲਿਸ ਅਜੇ ਪ੍ਰਸ਼ਾਸਨ ਨੂੰ ਮਿਲਣਾ ਅਸੀਂ, ਡਿਪਟੀ ਸਾਹਿਬ ਆਏ ਨੇ ਇੱਥੇ, ਉਹਨਾਂ ਨਾਲ ਗੱਲ ਕਰਦੇ ਆ ਜੀ।
ਇੱਕ ਜਣਾ ਬੋਲਣਾ।
ਯਾਰ, ਉਹ ਦੱਸ ਦੋਗੀ, ਉਹਨੂੰ ਪਤਾ ਨਹੀਂ
ਕੈਮਰਾ ਤੁਹਾਡੇ ਵੱਲ ਹੀ ਨਾ ਹੈਗਾ।